ਪ੍ਰਭੂ ਯਿਸੂ ਮਸੀਹ ਦੇ ਵਚਨ ਸਾਡੇ ਜੀਵਨ ਲਈ ਰਾਹਦਾਰੀ ਹਨ। ਉਹ ਸਾਨੂੰ ਪਿਆਰ, ਧੀਰਜ, ਸੱਚਾਈ ਅਤੇ ਆਤਮਿਕ ਜੀਵਨ ਦੀ ਸਿੱਖਿਆ ਦਿੰਦੇ ਹਨ। ਯੀਸੂ ਦੇ ਵਚਨ ਸਿਰਫ ਸ਼ਬਦ ਨਹੀਂ, ਬਲਕਿ ਜੀਵਨ ਬਦਲਣ ਵਾਲੀ ਸ਼ਕਤੀ ਹਨ। ਯੀਸੂ ਮਸੀਹ ਨੇ ਸਿਖਾਇਆ ਕਿ ਪਰਮੇਸ਼ਵਰ ਦਾ ਰਾਜ ਸਾਡੇ ਅੰਦਰ ਹੈ। ਪਰਮੇਸ਼ਵਰ ਦਾ ਰਾਜ ਤੁਹਾਡੇ ਵਿਚਕਾਰ ਹੈ। ਇਸ ਦਾ ਮਤਲਬ ਹੈ ਕਿ ਜਦੋਂ ਮਨੁੱਖ ਸੱਚਾਈ, ਪਿਆਰ ਅਤੇ ਧਰਮ ਦੇ ਰਾਹ ਤੇ ਚੱਲਦਾ ਹੈ, ਤਾਂ ਉਹ ਪਰਮੇਸ਼ਵਰ ਦੇ ਰਾਜ ਵਿੱਚ ਜਿਉਂਦਾ ਹੈ। ਯੀਸੂ ਨੇ ਮਨੁੱਖ ਨੂੰ ਚਿੰਤਾ ਛੱਡਣ ਦਾ ਉਪਦੇਸ਼ ਦਿੱਤਾ। ਕੱਲ੍ਹ ਦੀ ਚਿੰਤਾ ਨਾ ਕਰੋ, ਕੱਲ੍ਹ ਆਪਣੀ ਚਿੰਤਾ ਆਪ ਕਰੇਗਾ। ਅਸੀਂ ਅਕਸਰ ਭਵਿੱਖ ਬਾਰੇ ਡਰ ਜਾਂਦੇ ਹਾਂ, ਪਰ ਯੀਸੂ ਸਾਨੂੰ ਵਿਸ਼ਵਾਸ ਸਿਖਾਉਂਦੇ ਹਨ ਕਿ ਪਰਮੇਸ਼ਵਰ ਸਾਡੀ ਸੰਭਾਲ ਕਰੇਗਾ। ਪ੍ਰਭੂ ਯੀਸੂ ਦੀ ਅਗਲੀ ਬਾਣੀ ਨੂੰ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਯੀਸੂ ਨੇ ਕਿਹਾ, ਤੁਸੀਂ ਪਰਮੇਸ਼ਵਰ ਅਤੇ ਧਨ ਦੋਹਾਂ ਦੀ ਸੇਵਾ ਨਹੀਂ ਕਰ ਸਕਦੇ। ਇਹ ਵਚਨ ਸਾਨੂੰ ਸਿਖਾਉਂਦਾ ਹੈ ਕਿ ਜੀਵਨ ਦਾ ਮਕਸਦ ਸਿਰਫ ਪੈਸਾ ਨਹੀਂ, ਪਰ ਆਤਮਿਕ ਧਨ ਹੈ।
ਯੀਸੂ ਨੇ ਕਿਹਾ, ਧੰਨ ਹਨ ਉਹ ਜੋ ਆਤਮਾ ਵਿੱਚ ਗਰੀਬ ਹਨ, ਕਿਉਂਕਿ ਪਰਮੇਸ਼ਵਰ ਦਾ ਰਾਜ ਉਹਨਾਂ ਦਾ ਹੈ। ਇਹ ਵਚਨ ਦੱਸਦਾ ਹੈ ਕਿ ਜੋ ਨਿਮਰ ਹਨ ਅਤੇ ਪਰਮੇਸ਼ਵਰ ਉੱਤੇ ਨਿਰਭਰ ਕਰਦੇ ਹਨ, ਉਹ ਧੰਨ ਹਨ। ਯੀਸੂ ਨੇ ਕਿਹਾ, ਧੰਨ ਹਨ ਉਹ ਜੋ ਰੋਂਦੇ ਹਨ, ਕਿਉਂਕਿ ਉਹ ਸਾਂਤਵਨਾ ਪਾਉਣਗੇ। ਦੁੱਖ ਮਨੁੱਖ ਦੇ ਜੀਵਨ ਦਾ ਹਿੱਸਾ ਹੈ, ਪਰ ਪਰਮੇਸ਼ਵਰ ਦੀ ਦਇਆ ਦੁੱਖ ਵਿੱਚ ਵੀ ਸਾਂਤਵਨਾ ਦਿੰਦੀ ਹੈ। ਪ੍ਰਭੂ ਯੀਸ਼ੂ ਦੀ ਅਗਲੀ ਬਾਣੀ ਨੂੰ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਯੀਸੂ ਨੇ ਕਿਹਾ, ਧੰਨ ਹਨ ਨਰਮ ਸੁਭਾਅ ਵਾਲੇ, ਕਿਉਂਕਿ ਉਹ ਧਰਤੀ ਦੇ ਵਾਰਿਸ ਹੋਣਗੇ। ਨਰਮੀ ਅਤੇ ਧੀਰਜ ਮਨੁੱਖ ਨੂੰ ਪਰਮੇਸ਼ਵਰ ਦੇ ਨੇੜੇ ਲੈ ਜਾਂਦੇ ਹਨ। ਯੀਸੂ ਨੇ ਕਿਹਾ, ਧੰਨ ਹਨ ਉਹ ਜੋ ਧਰਮ ਲਈ ਭੁੱਖੇ ਅਤੇ ਤ੍ਰਿਸ਼ਨਾਏ ਹਨ, ਕਿਉਂਕਿ ਉਹ ਤ੍ਰਿਪਤ ਹੋਣਗੇ। ਜੋ ਮਨੁੱਖ ਸੱਚ ਅਤੇ ਧਰਮ ਦੀ ਖੋਜ ਕਰਦਾ ਹੈ, ਉਸ ਨੂੰ ਪਰਮੇਸ਼ਵਰ ਜ਼ਰੂਰ ਮਿਲਦਾ ਹੈ। ਯੀਸੂ ਨੇ ਕਿਹਾ, ਧੰਨ ਹਨ ਦਇਆਵਾਨ, ਕਿਉਂਕਿ ਉਹਨਾਂ ਉੱਤੇ ਦਇਆ ਕੀਤੀ ਜਾਵੇਗੀ। ਦਇਆ ਕਰਨ ਵਾਲਾ ਮਨੁੱਖ ਪਰਮੇਸ਼ਵਰ ਦੇ ਦਿਲ ਨੂੰ ਖੁਸ਼ ਕਰਦਾ ਹੈ। ਯੀਸੂ ਨੇ ਕਿਹਾ, ਧੰਨ ਹਨ ਸ਼ੁੱਧ ਦਿਲ ਵਾਲੇ, ਕਿਉਂਕਿ ਉਹ ਪਰਮੇਸ਼ਵਰ ਨੂੰ ਵੇਖਣਗੇ। ਜਦੋਂ ਦਿਲ ਸਾਫ਼ ਹੁੰਦਾ ਹੈ, ਤਾਂ ਮਨੁੱਖ ਪਰਮੇਸ਼ਵਰ ਦੀ ਹਾਜ਼ਰੀ ਮਹਿਸੂਸ ਕਰਦਾ ਹੈ। ਪ੍ਰਭੂ ਯੀਸ਼ੂ ਦੀ ਅਗਲੀ ਬਾਣੀ ਨੂੰ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।